ਸਾਬਕਾ ਕੈਬਨਿਟ ਮੰਤਰੀ Bikram Singh Majithia ਨੇ ਇੱਕ ਪੱਤਰਕਾਰ ਵਾਰਤਾ ਦੌਰਾਨ ਕਾਂਗਰਸੀ ਉਮੀਦਵਾਰ ਲਾਲੀ ਮਜੀਠੀਆ ਤੇ ਗੰਭੀਰ ਆਰੋਪ ਲਗਾਏ ਹਨ। ਮਜੀਠੀਆ ਦਾ ਕਹਿਣਾ ਹੈ ਕਿ ਮਜੀਠਾ ਤੋਂ ਹੋਈ ਹਾਰ ਤੋਂ ਬੁਖਲਾਏ ਕਾਂਗਰਸੀ ਵਰਕਰਾਂ ਅਤੇ ਲਾਲੀ ਮਜੀਠੀਆ ਦੇ ਖਾਸ ਬਲਵਿੰਦਰ ਸਿੰਘ ਨੇ ਬੀਤੀ ਰਾਤ ਵਾਰਡ ਨੰਬਰ 11 ਦੇ ਕੌਂਸਲਰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਤੇ ਜਾਨਲੇਵਾ ਹਮਲਾ ਕੀਤਾ ਹੈ, ਜਿਸ ਵਿੱਚ ਇੱਕ 8 ਸਾਲਾ ਬੱਚੇ ਸਮੇਤ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ। ਮਜੀਠੀਆ ਦਾ ਕਹਿਣਾ ਹੈ ਕਿ 24 ਘੰਟੇ ਬੀਤ ਜਾਣ ਤੇ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਇਸ ਮੌਕੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਮਾਮਲੇ ਵਿੱਚ ਇਨਸਾਫ ਕਰਨ ਦੀ ਮੰਗ ਕੀਤੀ ਹੈ।
ਗੱਲ ਉਹਨਾਂ ਤੋਂ ਬਰਦਾਸ਼ਤ ਨਹੀਂ ਗਈ ਹੋਈ। ਉੱਥੇ ਗਰੀਬ ਦਿਹਾੜੀ ਕਰਨ ਵਾਲੇ ਲੋਕ, ਮਿਹਨਤ ਮਜ਼ਦੂਰੀ ਵਾਲੇ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਇਹ ਆਖਿਆ ਗਿਆ ਕਿ ਹੁਣ ਤੁਹਾਨੂੰ ਸਬਕ ਸਿਖਾਇਆ ਜਾਊਗਾ। 3-4 ਦਿਨ ਤੋਂ ਇਹ ਕੰਮ ਚੱਲ ਰਿਹਾ ਸੀ, ਸਬਕ ਸਿਖਾਇਆ ਜਾਊ, ਸਬਕ ਸਿਖਾਇਆ ਜਾਊ। ਤੇ ਕੱਲ ਦੀ ਰਾਤ, ਜਿਹੜੀ ਰਾਤ ਲੰਘੀ ਆ, ਉਸ ਦਿਨ ਸਾਡੇ ਕਾਉਂਸਲਰ ਸਾਹਿਬ ਨੇ ਜਿਹੜੇ ਮਨਜੀਤ ਕੌਰ ਜੀ, ਉਹਨਾਂ ਦੇ ਬੱਚਿਆਂ ਨੂੰ, ਆ ਬੱਚਾ ਬੈਠਿਆ, ਇਹਨਾਂ ਦਾ ਭਰਾ ਬੈਠਿਆ ਜਿਹਦੇ ਸੱਟ ਲੱਗੀ ਆ, ਇੱਕ ਭਰਾ ਹਸਪਤਾਲ ਦਾਖਲ ਹੈ।
ਸਾਡੇ ਬੱਚਿਆਂ ਫਿਰ ਵੀ ਨਹੀਂ ਧਿਆਨ ਦਿੱਤਾ ਵੀ ਆਉਣ ਵਾਲੇ ਇਹਨਾਂ
ਇਹਨਾਂ ਦੇ ਘਰ ਵੜ ਕੇ ਸਾਰਾ ਘਰ ਭੰਨਿਆ। ਇਹਨਾਂ ਦਾ 3 ਵੀਲਰ ਸੀ ਉਹ ਭੰਨਤਾ, ਛੋਟਾ ਹਾਥੀ ਸੀ ਉਹ ਭੰਨਤਾ, ਸਾਰਾ ਜਿਹੜਾ ਦਿਹਾੜੀ ਕਰਨ ਦੇ ਕਮਾਈ ਦੇ ਸਾਧਨ ਸੀ ਉਹਨਾਂ ਨੂੰ ਭੰਨਤਾ। ਨਾਲੇ ਇਹਨਾਂ ਨੂੰ ਕਿਹਾ ਕਿ ਹਲੇ ਤੁਹਾਡੇ ਨਾਲ ਫੇਰ ਨਜਿੱਠਾਂਗੇ। ਤੇ ਦੋ ਵਾਰੀ ਅਟੈਕ ਹੋਣ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਏ ਹਾਂ, ਕਿਉਂਕਿ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਮਜੀਠੇ ਵਾਲਿਆਂ ਨੂੰ ਕਿ ਤੁਸੀਂ ਇਨਸਾਫ ਕਰੋ, ਜੇ ਇਹਨਾਂ ਨਾਲ ਧੱਕਾ ਇਹਨਾਂ ਨੂੰ ਇਨਸਾਫ ਦਿਵਾਓ। ਅੱਜ ਤੱਕ ਕੋਈ ਉਹ ਜਿਹੜਾ ਇਹਨਾਂ ਦਾ ਬ੍ਰਦਰ ਹੈ ਉਹਦਾ
ਪਰਮਜੀਤ।
ਪਰਮਜੀਤ ਹਸਪਤਾਲ ਪਿਆ, ਅੱਜ ਤੱਕ ਉਹਦੇ ਕੋਈ ਬਿਆਨ ਨਹੀਂ ਲੈਣ ਗਿਆ, ਉਹਦੇ ਸਾਰਾ ਫ੍ਰੈਕਚਰ ਹੋ ਗਿਆ ਸਾਹਮਣੇ, ਸ਼ਾਇਦ ਅੱਖ ਵੀ ਖਰਾਬ ਹੋ ਗਈ। ਸੋ ਇਹ ਆਸ ਨਾਲ ਆਏ ਹਾਂ ਕਿ ਇਹ ਗੱਲ ਤੇ ਸਰਕਾਰ ਧਿਆਨ ਦੇਊਗੀ। ਕੈਪਟਨ ਅਮਰਿੰਦਰ ਸਿੰਘ ਜੀ ਕੋਲੇ ਹੋਮ ਮਿਨਿਸਟਰ ਵੀ ਨੇ, ਚੀਫ ਮਿਨਿਸਟਰ ਵੀ ਨੇ। ਇਹ ਜਿਹੜੀ ਹਨੇਰਗਰਦੀ ਆ, ਭਾਵੇਂ ਉਹ 80 ਸਾਲ ਦੇ ਬਜ਼ੁਰਗ ਨੂੰ ਜਿਨ੍ਹਾਂ ਦਾ ਕਿਸੇ ਨਾਲ ਰੱਬ ਰੱਬ ਕਰਨ ਵਾਲੇ ਜਿਨ੍ਹਾਂ ਦੇ ਨਾਲ ਉੱਥੇ ਆ, ਜਾਂ ਗਰੀਬ ਲੋਕਾਂ ਨਾਲ ਜੋ ਧੱਕਾ ਹੋ ਰਿਹਾ, ਇਸ ਗੱਲ ਨੂੰ ਰੋਕਿਆ ਜਾਊਗਾ। ਸਾਫ਼ ਰਾਜ, ਸਾਫ਼ ਇਨਸਾਫ ਲੋਕਾਂ ਨਾਲ ਕੀਤਾ ਜਾਊ।
ਇਹ ਗੁੰਡਾਗਰਦੀ ਜੀ ਨਿਰੀ ਸ਼ਰੇਆਮ।
ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਬਦਲੇ ਦੀ ਰਾਜਨੀਤੀ ਨਹੀਂ ਕਰਾਂਗੇ, ਬਟ ਹੁਣ ਉਲਟ ਹੋ ਰਿਹਾ ਜੀ।
ਹਾਂਜੀ, ਤੁਹਾਡੇ ਸਾਹਮਣੇ ਆ ਜੀ, 4 ਦਿਨਾਂ 'ਚ ਤਾਂ ਕੁਝ ਇਹੋ ਜਿਹਾ ਹੋਇਆ ਨਹੀਂ। 4 ਦਿਨਾਂ 'ਚ ਤਾਂ ਹਲੇ ਵੋਟਾਂ ਦਾ ਹੀ ਗੁੱਸਾ ਨਿਕਲ ਸਕਦਾ। ਤੇ ਜੋ ਮੈਂ ਅੱਗੇ ਦੱਸੀ ਹੈ ਕਿ ਸਭ ਤੋਂ ਵੱਡੀ ਹਾਰ ਹੋਣੀ ਮਜੀਠੇ ਤੋਂ, ਸ਼ਾਇਦ ਉਹੀ ਗੁੱਸਾ ਨਿਕਲ ਰਿਹਾ। ਐਂਡ ਗੁੱਸਾ ਕੱਢਣਾ ਸਾਡੇ ਤੇ ਕੱਢ ਲੈਣ ਜੀ, ਸਾਡੇ ਵਰਕਰ ਗਰੀਬ ਬੰਦੇ ਤੇ ਗੁੱਸਾ ਕੱਢੇ ਦਾ ਕੋਈ ਲਾਭ ਨਹੀਂ।
ਪਤਾ ਨਹੀਂ ਉਹਨੂੰ ਕਾਹਦਾ ਦੁੱਖ ਹੈ ਸਾਡੇ ਤੋਂ।
ਦੱਸਣ ਡਈ ਮਨਜੀਤ।
ਤੇ ਹੁਣ ਰਾਤੀ ਉਹਨਾਂ ਨੇ, ਬਿੰਦਰ ਨੇ ਤੇ ਉਹਦੇ ਮੁੰਡਿਆਂ ਨੇ ਹਮਲਾ ਕੀਤਾ। ਹੋਰ ਵੀ ਕੁਛ ਬੱਚੇ ਨਾਲ ਹੀ ਮੁੰਡੇ, ਉਹਨਾਂ ਦਾ ਨਹੀਂ ਸਾਨੂੰ ਪਤਾ ਕਿਉਂਕਿ ਹਨੇਰਾ ਹੈਗਾ ਸੀ ਤੇ ਪਤਾ ਨਹੀਂ ਲੱਗਾ।
ਹਨੇਰੇ 'ਚ ਨਹੀਂ ਪਤਾ ਲੱਗਾ।
ਤੇ ਉਹਨਾਂ ਦਾ ਤਾਂ ਸਾਨੂੰ ਪਤਾ ਹੈ ਵੀ ਉਹ ਬਿੰਦਰ ਤੇ ਬਿੰਦਰ ਦੇ ਮੁੰਡੇ ਸੀ ਉਹ, ਜਿਨ੍ਹਾਂ ਨੇ ਹਮਲਾ ਕੀਤਾ ਸਾਡੇ ਤੇ।
ਤੇ ਹੁਣ ਖਦਸ਼ਾ ਕੀ ਤੁਹਾਨੂੰ, ਖਤਰਾ ਕੀ ਹੈ ਤੁਹਾਨੂੰ?
ਖਤਰਾ ਸਾਨੂੰ ਇਹੋ ਹੀ ਆ ਵੀ ਜਦੋਂ ਕੰਮ ਤੇ ਆਂਦੇ ਜਾਣਾ, ਤੁਹਾਨੂੰ ਕੱਲੇ ਕੱਲੇ ਨੂੰ ਫੜਨਾ ਵਾ।
ਖਤਰਾ ਇਹੋ ਹੀ ਸਾਨੂੰ ਤੇ।
ਅੰਮ੍ਰਿਤਸਰ ਤੋਂ ਧਰਮਵੀਰ ਗਿੱਲ, Khabar Har Pal India ਲਈ।